Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਪਹੁੰਚੇ ਹਾਂ ਜੀ ਬੱਲ ਪਟਰੋਲ ਪੰਪ ਤੇ। ਮਿੱਤਰੋ, ਦੇਖੋ ਤੇਲ ਦਾ ਕੀ ਹਾਲ ਆ, ਲੋਕ ਮਾਰਾ ਮਾਰੀ ਕਰ ਰਹੇ ਨੇ। ਪੈਟਰੋਲ ਜਿਹੜਾ ਵਾ ਉਹ ਹਰ ਕੋਈ ਚਾਹੁੰਦਾ ਮੈਨੂੰ ਪਹਿਲਾਂ ਪੈ ਜੇ। ਗੱਡੀਆਂ ਦੀ ਹੜਤਾਲ ਦੇ ਕਾਰਨ, ਜਿਹੜਾ ਤੇਲ ਦੀ ਸ਼ਾਰਟ ਆਉਣ ਦੇ ਕਾਰਨ ਲੋਕੀ ਜਿਹੜੇ ਆ ਉਹ ਪੈਟਰੋਲ ਖਰੀਦਣਾ ਚਾਹੁੰਦੇ ਨੇ। ਦੇਖੋ ਕਿਵੇਂ ਪੈਟਰੋਲ ਪੰਪ ਦੇ ਉੱਪਰ ਹੀ ਚੜ੍ਹ ਗਏ ਨੇ।
ਸਾਲੇ ਫੋਨ ਤੇ ਚੱਕਣ ਨਹੀਂ ਦੇ। ਮੈਂ ਤੇ ਭੈਣ ਚੋਦਾ ਇੱਥੇ ਖਲੋਤਾ ਪੰਪ ਤੇ ਆ।
ਉਹ ਤੇਰਾ ਮੋਟਰਸਾਈਕਲ ਡਿੱਗ
ਕੀ ਫੋਨ ਕਰਨਾ, ਮੈਂ ਤੇ ਪੰਪ ਤੇ ਆ, ਕਿੱਥੇ ਆ ਉਹ? ਕਿੱਥੇ?
ਲੰਬੀਆਂ ਕਤਾਰਾਂ ਲੱਗੀਆਂ ਹੋਈਆਂ।
ਲਿਆ ਬੋਤਲ, ਲਿਆ ਬੋਤਲ।
ਪੂਰਾ ਬੇਟ ਏਰੀਆ ਜਿਹੜਾ ਪੈਟਰੋਲ ਪੰਪਾਂ ਤੇ ਪਹੁੰਚ ਚੁੱਕਾ।
ਟਰੈਕਟਰ ਖਿੱਚਦੇ ਖਿੱਚਦੇ ਕੰਮ।
ਮੋਟਰਸਾਈਕਲਾਂ ਦੇ ਪਾਓ।
ਤੇਲ ਦੀ ਬਹੁਤ ਕਮੀ ਆ ਗਈ ਆ। 500 ਦਾ ਨੋਟ ਬੰਦ ਹੋਣ ਲੱਗਿਆ। 500 ਦਾ ਨੋਟ ਕੋਈ ਨਾ ਦੇਵੇ।
ਬੋਲੋ, ਬੋਲੋ, ਬੋਲੋ। ਹਾਂਜੀ।
ਵੱਡੇ ਭਾ, 200 ਦਾ ਵੀਰੇ।
ਬੋਲ, ਬੋਲ ਮਾੜਾ ਜਿਹਾ, ਕੀ ਗੱਲ ਹੋ ਗਈ ਆ?
850 ਦਾ ਪਾਈ ਯਾਰ ਇਧਰ।
ਫੁੱਲ ਕਰ ਦੀ ਆ। ਲਿਆ, ਲੈ ਕੇ ਆਉਣੀ ਤੇ। ਰੁਪਏ, ਹੋਰ ਰੁਪਏ।
ਵੀਡੀਓ ਕਿਵੇਂ ਲੱਗੀ, ਲਾਈਕ ਕਰੋ, ਕਮੈਂਟ ਕਰੋ। ਦੇਖੋ ਕਿਵੇਂ ਲੋਕ ਮਾਰੋ ਮਾਰੀ ਕਰ ਰਹੇ ਨੇ। ਧੰਨਵਾਦ।